ਅੱਜ ਦਿਨ ਮੰਗਲਵਾਰ ਤੇ ਟਾਈਮ ਹੋ ਰਿਹਾ ਦਸ ਵੱਜ ਕੇ ਚੁਰੰਜਾ ਮਿੰਟ। ਸਾਡਾ ਟੂਰ ਜਾ ਰਿਹਾ ਸ਼ਿਮਲੇ, ਤਿੰਨ ਦਿਨਾਂ ਦਾ ਟੂਰ ਆ ਤੇ ਸਾਰੇ ਬੱਚੇ ਆ ਗਏ ਨੇ, ਪੇਰੈਂਟਸ ਆਏ ਨੇ ਤੇ ਸਾਰੇ ਬੱਚੇ ਸਾਡੇ, ਤੇ ਬੱਸ ਵੀ ਆ ਗਈ ਆ। ਹਲੇ ਬੱਚੇ ਆ ਰਹੇ ਨੇ, ਅੱਧੇ ਪਹੁੰਚੇ ਨਹੀਂ।
ਮੈਕੂ ਅਸੀਂ ਜਾ ਰਹੇ ਹਾਂ, ਆ ਜਾਓ, ਆ ਜਾਓ।
ਸੋਹਣੀਏ ਬਰਫ਼ ਵਾਂਗੂ ਠਾਰੇ ਗੱਭਰੂ, ਮੰਗ ਲੈ ਜੇ ਦਿਲ ਲੈਣਾ ਚਾਹੁੰਦੀ ਏ। ਨੀਚੇ ਉੱਤੇ ਹੱਥਾਂ ਵਿੱਚ ਵਾਈਨੀ ਹੋਵੇ, ਦੋਵੇਂ ਪਾਸੇ ਕਮਾਈਨੀ ਔਰ ਰੂਪ ਤੇ
ਹਾਂਜੀ ਹਾਂਜੀ। ਮਾਰਦਾ ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ, ਮੈਂ ਵੀ ਵੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਫਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ। ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਫੜ ਗਿਆ ਹੈਂਡਲ, ਫੜ ਕੇ ਪਾਣੀ ਪਾਣੀ ਹੋ ਗਈ ਮੈਂ, ਪਟੂਆ ਕਰਵਾਉਂਦਾ ਅੜ ਕੇ, ਕਹਿੰਦਾ ਕੁੜਤੀ ਤੇਰੀ ਤੇ ਮੈਨੂੰ।
ਪੰਜ ਨਵੰਬਰ, ਅਸੀਂ ਰਾਹ 'ਚ ਆ। ਕਿਵੇਂ ਬਾਈ, ਸੈੱਟ ਆ ਕੰਮ? ਬਾਈ, ਗੁਰਪੁਰਬ ਦੀਆਂ ਮੁਬਾਰਕਾਂ ਸਭ ਨੂੰ। ਅ ਕੁਲਵੰਤ, ਕਿੰਨਾ ਟਾਈਮ ਹੋ ਗਿਆ? ਸਾਢੇ ਸੱਤ ਹੋਇਆ, ਦੇਖੀ।
ਦੇਖ ਲੈਣੇ ਆਪਾਂ, ਆਪਣਾ ਹੀ ਹੈ। ਸੱਤ ਪੰਜਾਹ ਹੋ ਗਏ ਬਾਈ।
ਅੱਠ ਵੱਜ ਗਏ। ਅਸੀਂ ਰੋਟੀ ਖਾਣ ਵਾਸਤੇ ਖੜੇ ਆ ਇੱਥੇ ਤੇ ਬੜੇ ਟਾਈਮ ਤੇ ਪਹੁੰਚੇ ਆ। ਬ- ਹਾਲਾਂਕਿ ਬੱਸ ਸਾਡੀ ਲੇਟ ਹੋ ਗਈ ਸੀ, ਪਰ ਬੜੇ ਕਮਾਲ ਦੇ ਡਰਾਈਵਰ ਨੇ ਬੰਦੇ।
ਤੇ ਬੜੀ ਸੋਹਣੀ ਬੱਸ ਆ ਬਈ ਯਾਰ, ਤੁਹਾਨੂੰ ਸਹੀ ਦੱਸੀ। ਉਹ ਠੰਡਾ ਯਾਰ, ਬਾਹਰ ਨਿਕਲ ਠੰਡ ਲੱਗਦੀ ਹੈ ਨਾ। ਤੁਸੀਂ ਪਾ ਲਓ ਪੁੱਤ ਕੁਛ, ਤੂੰ ਪਾ ਕੇ ਸੁੱਕੀ ਕੁਛ ਭੱਜ ਕੇ ਪਾ ਕੇ ਪੁੱਤ। ਬਾਬਾ ਪਾਲਾ, ਠੰਡਾ ਬਾਬਾ। ਤੂੰ ਕੁਛ ਲੈ ਕੇ ਕਦੋਂ ਆਇਆ ਯਾਰ ਤੂੰ? ਆ ਉਹਦੇ ਵਾਲਾ, ਉਹਦੇ ਵਾਲਾ। ਬਾਈ ਕੁਛ ਪਰੌਂਠੇ ਇੱਧਰੋਂ ਖਾ ਰਹੇ ਨੇ, ਬਾਕੀ ਆਪਣੇ ਇੱਧਰੋਂ।
ਹੁਣ ਅਸੀਂ ਰੁਕੇ ਸੀ ਖਾਣਾ ਖਾਣ ਸੁਬਾਹ ਢਾਬੇ ਤੇ, ਸਾਰੇ ਬੱਚੇ ਖਾਣਾ ਖਾ ਰਹੇ ਆ। ਬੱਸ ਸਾਡੀ ਆ ਖੜੀ ਆ। ਅੱਧੇ ਬੱਚੇ ਇਹਨਾਂ ਨੇ ਖਾਣਾ ਖਾ ਲਿਆ, ਉੱਥੇ ਖੜੇ ਨੇ, ਤੇ ਅੱਧੇ ਇੱਧਰ ਖਾਣਾ ਖਾਈ ਜਾਂਦੇ ਆ ਹਲੇ। ਆਹ ਸਾਰਾ ਇੱਥੋਂ ਦਾ ਵਿਊ। ਅੱਧੇ ਬੱਚੇ ਉਹ ਖੜੇ ਨੇ ਜਿਨ੍ਹਾਂ ਨੇ ਖਾਣਾ ਖਾ ਲਿਆ। ਸਾਰਿਆਂ ਨੇ ਖਾ ਲਿਆ ਖਾਣਾ, ਹੁਣ ਅਸੀਂ ਚੱਲ ਰਹੇ ਹਾਂ।
ਤਾਂ ਵੀ ਸਾਡੇ ਉੱਤੇ ਜ਼ੁਲਮ ਕਮਾਈ ਜਾਨੀ ਏ, ਕਿਉਂ ਕੱਲ ਪਰਸੋਂ ਦੀ ਪਾ ਲਈ ਚੇਤੇ ਆਈ ਜਾਂਦੀ ਏ, ਕਿਉਂ ਕੱਲ ਪਰਸੋਂ ਦੀ ਪਾ ਲਈ ਚੇਤੇ ਆਈ ਜਾਂਦੀ ਏ। ਰਾਜ਼ ਅੱਖਾਂ ਚੋਂ ਪੜਨੇ ਵਾਲੀ, ਹੱਸਦੀ ਹੱਸਦੀ ਲੜਨੇ ਵਾਲੀ।
ਕਿਵੇਂ ਹੋ?
ਠੰਡ ਹੈ, ਠੀਕ ਆ ਨਾ? ਉੱਥੇ ਠੰਡ ਸੀ ਨਾ। ਅਸੀਂ ਨਵੀਂ ਬੱਸ ਲੈ ਰਹੇ ਹਾਂ, ਸਾਡੀ ਬੱਸ ਆ ਖੜੀ ਹੈ। ਉਹ ਕਿੰਨੀ ਬੱਸ ਨੰਬਰ ਕਿੰਨਾ ਮਾੜਾ ਜਿਹਾ ਦਿਖਾਓ। ਅ ਸਤਾਸੀ ਇਕੱਤੀ ਪੀ ਵੀ ਜ਼ੀਰੋ ਸਤਾਸੀ ਇਕੱਤੀ।
ਸਤਾਸੀ ਸਤਾਸੀ ਇਕੱਤੀ ਜੀ।
ਠੀਕ ਹੋ? ਠੀਕ ਹੋ ਬਈ? ਹੁਣ ਅਸੀਂ ਜਾਵਾਂਗੇ ਹੋਟਲ।
ਹਾਂਜੀ।
ਓਕੇ, ਦਾਮਾਪੁਰਾ ਯਾਖੂ ਚੜਨਾ ਭੱਜ।
ਹਾਂਜੀ। ਹਾਂਜੀ। ਹਾਂਜੀ।
ਚੱਲ ਦੇਖਦੇ ਹਾਂ ਫਿਰ, ਕਿਉਂਕਿ ਆਹ ਨਵਾਂ ਬੱਸ ਸਟੈਂਡ ਇੱਧਰ ਇੱਧਰ ਸੌਰੀ ਇੱਧਰ ਨਵਾਂ ਬੱਸ ਸਟੈਂਡ ਹੈ, ਇੱਧਰ ਬਾਈਪਾਸ ਆ ਗਿਆ। ਬਸ ਆਪਾਂ ਨਵੀਂ ਬੱਸ ਲੈ ਲਈ, ਇੱਕ ਤਾਂ ਬੱਸ ਆਪਣੀ ਮਿਲ ਗਈ, ਆਪਾਂ ਪਹਿਲੀ ਬੁੱਕ ਕਰਾ ਲਈ ਸੀਗੀ, ਦੂਸਰੀ ਬੱਸ ਆਉਣ ਵਾਲੀ ਆਪਣੀ, ਉਹ ਤੇ ਚੜ੍ਹ ਕੇ ਆਪਾਂ ਜਾਂਦੇ ਹਾਂ। ਹੋਟਲ ਦੀ ਜਾਣ ਦੀ ਤਿਆਰੀ। ਕਿਵੇਂ ਹੋ? ਸੱਟ ਕੰਮ ਹੈਂ? ਆ ਜਾਓ ਆ ਜਾਓ। ਹੈਲੋ, ਦਮ ਚੜ ਗਿਆ? ਅੱਛਾ, ਜਾਨ ਨਿਕਲ ਗਈ। ਆ ਜਾਓ ਆ ਜਾਓ ਆ ਜਾਓ ਆ ਜਾਓ। ਕਿਵੇਂ ਹੋ? ਹੈਂ? ਹਾਜੀ ਹੁਣੀ ਹੁਣੀ
ਮਰ ਗਈ ਮੈਂ ਤਾਂ।
ਇੰਨੀ ਕੀ ਚੜਾਈ ਤੀ?
ਦੇਖ ਤਾਂ ਲੋ, ਏਡੇ ਏਡੇ ਟੈਚੀ ਨਹੀਂ। ਅੱਜ ਤਾਂ ਜੀ ਮਰਾਂਗੇ। ਹੋਰ ਜੀ।
ਹਾਂਜੀ, ਅਸੀਂ ਜਾ ਰਹੇ ਹਾਂ ਯਾਖੂ ਮੰਦਰ। ਕਿਵੇਂ ਹੋ?
ਵਧੀਆ ਜੀ।
ਬਾਕੀ ਤਿਆਰ ਨੇ?
ਤਿਆਰ ਆ ਜੀ, ਬਸ ਆ ਗਏ।
ਤੁਹਾਡੀ ਤੁਹਾਡੇ ਨਾਲ ਦੇ ਟੀਮ ਵਾਲੇ
ਸਾਰੇ ਆ ਗਏ ਜੀ,
ਆ ਰਹੇ ਨੇ?
ਆ ਗਏ ਬਸ ਜੀ।
ਆਪਾਂ ਫਿਰ ਵੀਡੀਓ ਕਾਲ ਦਾ ਪਾ ਦਈਏ ਮੈਸੇਜ ਗਰੁੱਪ ਤੇ? ਹਾਂ ਠੀਕ ਹੈ। ਯਾਖੂ ਮੰਦਰ ਜਾ ਰਹੇ ਹਾਂ। ਕਿਵੇਂ ਹੈ ਸਿੱਖਿਆਰਥੀ ਅਧਿਆਪਕ ਸਾਹਿਬ, ਕਿਵੇਂ ਆ? ਹੁਣ ਤਾਂ ਕਹਿੰਦੇ ਸੀ ਮਰ ਗਏ।
ਮਰ ਗਈ, ਮਰ ਗਈ, ਮਰ ਗਈ।
ਹੈਂ? ਤੇ ਸਾਹ ਤਾਂ ਲਈ ਜਾਂਦੀ।
ਕਹੀਂ ਦੇ ਮਾਂ ਮਸਾਂ ਹੀ ਆ ਜਾਂਦੀ।
ਸੈੱਟ ਆ ਕੰਮ?
ਹਾਂਜੀ।
ਕਿੱਦਾਂ?
ਹਾਂ ਤਾਂ ਸਰ ਨੂੰ ਚੜ ਗਿਆ। ਹਾਂਜੀ, ਸਾਹ ਤਾਂ ਤੁਹਾਨੂੰ ਵੀ ਚੜੇ ਹੋਏ।
ਫਿਰ ਮੈਨੂੰ ਵੀ ਚੜ੍ਹਨੇ, ਮੈਂ ਵੀ ਮਨੁੱਖ ਹੀ ਆ। ਆਪਾਂ ਕਿਹੜਾ ਰੋਜ਼ ਆਉਣੇ, ਪਰ ਮੈਨੂੰ ਛੋਟੇ ਜਿਹੇ ਨੂੰ ਨਹੀਂ ਚੜਿਆ ਹੋਇਆ, ਜਿਵੇਂ ਮੈਂ ਮਰੂ ਮਰੂ ਕਰੀ ਜਾਊਂ। ਕਿਵੇਂ ਆ ਸੁਖਪਾਲ?
ਜਿੱਥੇ ਤੁਸੀਂ ਕਿੰਨੀ ਵਾਰੀ ਆ ਗਏ ਅਸੀਂ।
ਆ ਸਾਡੇ ਕਿਸੇ ਕੋਲੇ ਭਾਈ ਮੋਰਿੰਡਾ ਸੀ ਵਿਚਾਰੇ ਦਾ, ਇਹਦਾ ਡਾਟਾ ਤਾਂ ਨਹੀਂ ਖੋਲਿਆ, ਖੋ ਕੇ ਇਹਨੇ ਆ ਦੇਖ ਲੈ ਥੱਲੇ ਮੋੜੀ ਕਰ ਲਈ। ਇੱਕ ਆਹ ਹੋਰ ਆਉਂਦਾ।
ਉਹ ਬੈਠਾ ਉੱਤੇ, ਲੈ ਆ ਜਾ। ਹਾਂਜੀ, ਆਪਾਂ ਜਾ ਰਹੇ ਯਾਖੂ ਤੇ ਪਹੁੰਚਣ ਲਈ ਟੱਲੀਆਂ ਸੌਣ ਲੱਗ ਗਈਆਂ ਮੇਰੇ ਖਿਆਲ ਚ ਆਪਾਂ ਨੂੰ। ਤੇ ਜਿਹੜੇ ਬਾਹਰੇ ਨੌਜਵਾਨ ਸੀ ਉਹਨਾਂ ਦੀ ਬੱਸ ਹੋ ਗਈ ਹਨਾ। ਬਸ ਪਹੁੰਚਣ ਵਾਲੇ ਆ। ਪਹੁੰਚ ਗਏ ਯਾਕੂ ਮੰਦਿਰ ਪਹੁੰਚਣ ਵਾਲੇ ਆ। ਇੱਕ ਨਵਾਂ ਐਕਸੀਲੇਟਰ ਰਾਹੀਂ ਵੀ ਤੁਸੀਂ ਜਾ ਸਕਦੇ ਹੋ। ਬੱਚੇ ਨੇ ਸਾਡੇ ਆ ਸਕਦੇ।
ਸਾਰੇ
ਆ ਟਿਕਟ ਟਿਕਟ ਦਾ ਵੀ ਦਸ ਵੀਹ ਰੁਪਏ
ਹੋ ਗਈਆਂ ਨੇ।
ਪਲੀਜ਼। ਯਾਖੂ ਮੰਦਰ
ਹਾਂਜੀ, ਫੋਟੋ ਬਣਾ ਲੈ।
ਬਜਰੰਗ ਬਲੀ ਦਾ ਬਹੁਤ ਵੱਡਾ ਬੁੱਤ ਮੰਨਿਆ ਜਾਂਦਾ ਕਿ ਜਦੋਂ ਲక్ష్ਮਣ ਮੂਰਛਾ ਸਮੇਂ ਸੰਜੀਵਨੀ ਬੂਟੀ ਲੈਣ ਗਏ ਸੀ ਤਾਂ ਉਹਨਾਂ ਨੂੰ ਸੰਜੀਵਨੀ ਬੂਟੀ ਦੀ ਪਛਾਣ ਨਹੀਂ ਸੀ। ਉਦੋਂ ਇੱਥੇ ਆ ਕੇ ਉਹਨਾਂ ਨੇ ਕਹਿੰਦੇ ਦਮ ਲਿਆ ਸੀ, ਮਾੜੇ ਪੈਰ ਲਾਏ ਸੀ। ਅਸੀਂ ਪਹੁੰਚ ਗਏ ਹਾਂ। ਸਾਰੇ ਜਾਣੇ ਸੁੱਖੀ ਸਾਂਦੀ। ਹਟੋ ਸਟੋ, ਚਲੋ ਬਸ ਬਸ ਚੱਲੀਏ। ਉੱਥੇ ਲੈਣਗੇ ਪੁੱਤ ਬੂਟ ਸਾਹਮਣੇ। ਚਲੋ ਮਨਿੰਦਰ ਜਾਓ, ਆ ਜਾਓ ਬੇਟਾ, ਜਾਓ ਬੇਟਾ, ਆ ਜਾਓ ਪੁੱਤ, ਆ ਜਾਓ, ਆ ਜਾਓ, ਜਲਦੀ ਆ ਜਾਓ। ਤਨਵੀ ਆ ਜਾਓ ਬੇਟਾ, ਆ ਜਾਓ। ਯਾਖੂ ਮੰਦਰ।
ਗੁੰਡ ਪੜ ਲਈ ਸੀ।
ਯਾਕੂ ਮੰਦਿਰ ਦਾ ਭੰਡਾਰਾ। ਕਿਵੇਂ ਆ, ਘੈਂਟ ਲੱਗਿਆ? ਇੱਕ ਉੱਥੇ ਗੱਡੀ ਆ ਜਾਂਦੀ ਹੈ। Book cafe. ਸਵਾ ਕੁ ਚਾਰ ਹੋ ਗਏ, ਬੱਚੇ ਘੁੰਮਦੇ ਫਿਰਦੇ ਆ। ਮਿਲਾਉਣੇ ਆ ਤੁਹਾਨੂੰ ਵੀਡੀਓ 'ਚ ਸਾਰਿਆਂ ਨੂੰ। ਇਹ ਲੱਕੜ ਬਾਜ਼ਾਰ ਸਾਹਮਣੇ ਆਪਣਾ ਹੋਟਲ ਇੱਧਰ ਉੱਪਰ ਹੈ, ਬਿਲਕੁਲ ਬਿਲਕੁਲ ਨੇੜੇ ਹੋਟਲ ਆ। ਵੀਹ ਕਮਰੇ ਨੇ, ਵੀਹ ਦੇ ਵੀ ਆਪਣੇ ਬੁੱਕ ਨੇ। ਆਪਾਂ ਤੋਂ ਬਗੈਰ ਹੋਰ ਕੋਈ ਵੀ ਗੈਸਟ ਰੂਮ ਹੋਟਲ ਦੇ ਵਿੱਚ ਨਹੀਂ ਹੈਗਾ, ਆਪਣੇ ਕੁੜੀਆਂ ਹੀ ਨੇ ਸਿਰਫ। ਬਾਜ਼ਾਰ ਸਜਿਆ ਹੋਇਆ ਦੇਖੋ। ਸਿਆਲੂ ਜ਼ਿਆਦਾ ਆ ਗਏ ਕਿਉਂਕਿ ਸਿਆਲ ਹੋ ਗਿਆ ਨਾ। ਆਹ ਜੀ ਆਪਣੇ ਵਾਲੇ ਬੱਚੇ। ਇਹ ਸ਼ਿਮਲੇ ਦੀ ਚਰਚ ਹੈ, ਬਹੁਤ ਮਸ਼ਹੂਰ ਚਰਚ, ਜਮਾਂ ਰਿਜ ਤੇ ਆ, ਬਹੁਤ ਪੁਰਾਣੀ ਆ। ਸ਼ਾਇਦ ਇਹਨੂੰ ਰੰਗ ਕਰੀ ਜਾਂਦੇ ਨੇ। ਪੱਚੀ ਦਸੰਬਰ ਨੂੰ ਇਹਨਾਂ ਦਾ ਹੁੰਦਾ ਸਿਸਟਮ, ਪ੍ਰੋਗਰਾਮ ਹੁੰਦਾ ਇਹਨਾਂ ਦਾ। ਕੁਛ ਥੱਲੇ ਫਿਰਦੇ ਨੇ, ਆਹ ਫਿਰਦੇ ਨੇ ਕੁਛ, ਆਹ ਫਿਰਦੇ ਨੇ ਆਪਣੇ ਬੱਚੇ।
ਇੱਧਰ ਰਿਜ ਬਿਲਕੁਲ ਭਰ ਗਿਆ ਦਰਸ਼ਕਾਂ ਨਾਲ, ਦਰਸ਼ਕਾਂ ਨਹੀਂ, ਆਪਣਾ ਕੀ ਕਹਿੰਦੇ ਨੂੰ, ਯਾਤਰੀਆਂ ਨਾਲ, ਟੂਰਿਸਟਾਂ ਨਾਲ। ਇਹ ਇੱਧਰ ਆਪਣਾ ਹੋਟਲ ਆ, ਇੱਧਰ ਆਹ ਸਾਈਡ, ਆਹ ਸਾਈਡ ਤੋਂ ਹੋਟਲ ਹੈ ਤੇ ਇੱਥੇ ਚੜ੍ਹ ਕੇ ਬਸ ਇੱਧਰ ਜਾ ਕੇ ਸਾਹਮਣੇ ਹੋਟਲ ਆ। ਸਾਹਮਣੇ ਥੱਲੇ ਮਾਲ ਰੋਡ, ਇਹ ਮਾਲ ਰੋਡ ਆ, ਇੱਥੇ ਵੀ ਦਿੰਨੇ ਗੇੜੇ। ਕਿਵੇਂ ਆ, ਆਉਂਦਾ ਮਜ਼ਾ?
ਹਾਂਜੀ ਜੀ, ਬਹੁਤ ਹੀ ਜ਼ਿਆਦਾ।
ਠੰਡ ਕਿੰਨੀ ਕੁ ਹੈ?
ਬਹੁਤ ਜ਼ਿਆਦਾ।
ਚਲੋ ਕੁਛ ਖਵਾਈਏ ਪੁੱਤ ਤੁਹਾਨੂੰ। ਚਲੋ ਉਹ ਪਰਲੇ ਪਾਸੇ ਚਲੋ, ਉਧਰ ਚਲੋ। ਕਿਉਂ ਸੁਖਪਾਲ ਆਉਂਦਾ ਨਹੀਂ ਯਾਰ? ਇਹਦਾ ਸ਼ਿਮਲੇ ਵਾਲੀ ਬਣੀ ਫਿਰਦੇ ਸੁਖਪਾਲ ਤਾਂ ਲੈ ਕੇ ਟੋਪੀ ਜੀ। ਕੈਸਨ ਲੱਗੋ? ਹੋਰ ਸਰਪੰਚਾ ਤੈਨੂੰ ਕਿਵੇਂ ਲੱਗਿਆ?
ਜੀ ਵਧੀਆ।
ਵਧੀਆ। ਇਹ ਬਰਗਰਾਂ ਵਾਲੇ ਜਵਾਕ ਆ, ਬਰਗਰਾਂ ਵਾਲੇ ਸਾਡੇ। ਕਿਵੇਂ ਹੋ?
ਜੀ ਵਧੀਆ ਜੀ।
ਠੰਡਾ ਨਾ? ਤੂੰ ਨੀ ਸਿਰ ਤੇ ਟੋਪੀ ਲੈਤੀ ਪੁੱਤ ਓਏ, ਸਿਰ ਤੇ ਟੋਪੀ ਤਾਂ ਲੈ ਲੈ ਬੇਟਾ, ਠੰਡਾ। ਉਹ ਕਿੱਧਰ ਰਹਿ ਗਈ ਜਨਤਾ ਆਪਣੀ, ਬਈ ਪੁੱਛੇ ਉਹਨਾਂ ਤੋਂ। ਇਹ ਆ ਲੱਕੜ ਬਾਜ਼ਾਰ। ਕਿਤਨੇ ਵਜੇ ਆਏ तो ਭਈ ਤੂੰ? ਬਾਰਾਂ ਸੇ ਨੌ, ਓਕੇ। ਇਹ ਕੁਲਚੇ ਵਾਲੇ ਆ, ਉਰੇ ਆ ਕੇ ਵੀ ਕੁਲਚੇ ਹੀ ਖਾਣੇ ਇਹਨਾਂ ਨੇ। ਲੈ ਬੇਟਾ, ਲਓ ਲਓ ਬੇਟਾ, ਖਾਓ ਖਾਓ।
ਜੀ ਬਾਵਾ ਆ ਗਏ।
ਤੂੰ ਗਿਣ, ਤੂੰ ਗਿਣ।
ਬਾਰਾਂ ਹੋ ਗਏ ਸਾਰੇ।
ਕੀ ਹੈ ਇਹ? ਸਾਡੇ ਸੂਪ ਵਾਲੇ ਨੇ। ਠੀਕ ਹੋ ਮੈਡਮ? ਇੱਕ ਮਿੰਟ, ਕਿੰਨੇ ਹੋ ਗਏ?
ਬਾਰਾਂ ਜੀ।
ਓਕੇ। ਤੁਸੀਂ ਕਾਹਦੇ ਗਾਹਕ ਹੋ? ਮੋਮੋਸ। ਥੋੜਾ ਟੇਸਟ ਨਹੀਂ ਬਣਨਾ, ਦੇਖ ਲਓ ਭਾਵੇਂ ਤੁਸੀਂ ਇੱਥੇ ਬਣੂਗਾ। ਕੀ ਕਰੇਂਗੀ?
ਬਣਾਵਾਂਗੇ ਜੀ ਜਿਹੜੇ
ਖਾਓ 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 ਖਾਓ।
ਕਿਵੇਂ ਆ ਫਿਰ? ਸੱਚੀ ਸਵਾਦ ਹੈ? ਹੈਂ? ਬਹੁਤ ਪੁਰਾਣਾ ਬੰਦਾ ਹੈ, ਵੀਹ ਪੱਚੀ ਸਾਲ ਹੋ ਗਏ ਉਹਨੂੰ ਇੱਥੇ।
ਉਹ ਬਾਬੇ
ਹਾਂ ਵੀ ਕੀ ਸ਼ਾਪਿੰਗ ਕਰ ਲਈ?
ਅਸੀਂ ਜੀ ਛੱਲੇ ਲੈਤੇ ਹੈਗੇ, ਹੋਰ ਹਜੇ ਕੈਪਸ ਲੈ ਰਹੇ ਹਾਂ ਜੀ।
ਨਾ ਨਾ ਪਾਏ ਹੋਇਆ।
ਹਾਂਜੀ, ਘਰਦਿਆਂ ਨੇ ਨਾ ਪਵਾਏ ਆ।
ਇਹ ਹਰਮਨ, ਇਹ ਕੌਣ ਆ?
ਨੀਤੂ। ਅਮਰਜੀਤ ਸਿੰਘ ਡੈਡੀ ਦਾ ਨਾਮ ਜੀ।
ਇਹਨੂੰ ਪੁੱਤ ਉਹ ਰੱਖਣਾ ਸੀ ਥੋੜਾ ਜਿਹਾ ਚਿਰ ਤੁਸੀਂ।
ਉਹ ਹਾਂਜੀ ਰੱਖਿਆ, ਉਹ ਕੁੜੀ ਨੇ ਹੱਥ ਮਾਰਤਾ।
ਤੇ ਇਹਨੂੰ ਇਹਨੂੰ ਕਰਿਓ।
ਇੱਕ ਆ ਸਿੰਮੂ, ਹਰਸਿਮਰਨ ਕਲਾਸ ਚ ਆਈ ਕੁੜੀ ਸਿੰਮੂ।
ਤੇ ਮੰਮੀ ਵਾਸਤੇ ਕਦੋਂ ਨਹੀਂ ਲੱਤਾ?
ਮੰਮੀ ਵਾਸਤੇ ਮੰਮੀ ਵਾਸਤੇ ਟੋਪੀ ਲੈਤੀ ਆ।
ਟੋਪੀ ਲੈਤੇ।
ਮੰਮੀ ਵਾਸਤੇ ਟੋਪੀ ਲੈਤੀ ਆ।
ਠੀਕ ਹੈ।
ਠੰਡ ਬਾਹਲੀ ਹੋ ਗਈ ਜੀ।
ਠੰਡ ਵਾਲੀ ਹੋ ਗਈ ਆ।
ਕੁਲਫੀ ਜੰਮੀ ਜਾਂਦੀ ਆ।
ਠੰਡ ਪੁੱਤ ਪਹਿਲਾਂ ਸਿਰ ਤੇ ਟੋਪੀ ਲਾ ਦੂੰ। ਰੂਮ ਚ ਟੋਪੀ ਚੱਕ ਕੇ ਲਿਆ ਭੱਜ ਕੇ ਜਾ ਕੇ।
ਚੱਕ ਲਈਏ ਪਲੀਜ਼। ਹਾਂਜੀ, ਰੂਮ ਚ ਹੁਣੀ ਚੱਕ ਲਿਆ ਮੈਂ।
ਹੈਂ? ਜਾ ਭੱਜੋ ਇੱਥੋਂ, ਉਹ ਉਧਰੋਂ ਜਾ ਜਾਓ ਸਾਹਮਣੇ, ਚੱਕ ਲਓ।
ਜਾਣੇ ਜੀ, ਹੁਣੀ ਲਿਆਵਾਂਗੇ ਅੱਜ।
ਭੱਜ ਕੇ ਟੋਪੀ ਚੱਕ ਲਿਓ ਭੱਜ ਕੇ। ਹਾਂ ਵੀ ਕਿਵੇਂ ਹੋ? ਕੀ ਖਾ ਰਹੇ ਹੋ? ਬਰਗਰ ਸਾਹਿਬ ਸਵਾਦ ਹੈ ਪੱਕਾ? ਐਂ ਤਾਂ ਕਦੋਂ ਖਾ ਕੇ ਦੇਖ ਲਓ। ਹੁਣ ਮੇਰੇ ਕਹੇ ਤੋਂ ਮੈਂ ਨਹੀਂ ਖਾਂਦਾ ਵੀ। ਅਕਸਰਾ ਅਕਸਰ ਕੀ ਖਾ ਰਹੇ ਆ? ਬਰਗਰ ਸਵਾਦ ਹੈ? ਐਂ ਤੈਨੂੰ ਤੋੜ ਤੋੜ ਕੇ ਖਾਣੇ ਨੂੰ ਸਿੱਧਾ ਖਾ, ਪੂਰਾ ਪਾ ਇਹਨੂੰ ਮੂੰਹ ਚ। ਆ ਦੇਖ ਇਹਨੂੰ ਮਾੜਾ ਬਰਗਰ ਖਾਣਾ ਦੱਸੀ ਕਿਵੇਂ ਖਾਂਦੇ ਨੇ ਮਾੜਾ।
बर्गर इसको ऐसे करते हैं, इसको ऐसे ਹੁਣ ਤਾਂ ਮੈਂ ਖਾ ਲਈ।
ਆ ਇੱਧਰ ਮੇਰੇ ਮੇਰੇ ਸਾਹਮਣੇ ਮੇਰੇ ਸਾਹਮਣੇ ਕਰ। हाँ आ हिंदी में बताओ, हिंदी में बताओ।
हिंदी में पहले ये सब बर्गर सब फड़ते हैं, फिर इसको डिप करते हैं।
हाँ हाँ, पढ़ते हैं पढ़ते हैं बिल्कुल। डिप करते हैं चाटनी में।
हाँ जी।
हाँ हाँ अच्छा।
फिर इसको मुंह में पा के खा जाते हैं। ला दो डंडी आई
ਆ ਤੇਰੇ ਲਵੇ ਵੀ, ਤੇਰੇ ਲਵੇ ਵੀ ਹੈਗਾ ਤੀ।
ਤੂੰ ਤੂੰ ਖਾ ਤੂੰ ਮਰਾ ਤੇਰਾ ਬਰਗਰ ਹੁਣ ਇਹ ਇਹਦਾ ਪੂਰਾ ਚੰਗੀ ਤਰ੍ਹਾਂ ਦੱਸ ਇਹਨੂੰ। ਹਾਂ ਇਹ ਨਹੀਂ ਪੂਰਾ ਨੂੰ।
है जी।
हाँ हाँ, हिंदी में हिंदी में।
आई में मेरा बर्गर है।
इस तरह इस तरह से मेरा बर्गर है।
हिंदी में जी मैं ऐसे मेरा बर्गर हाँ जी, ऐसे मेरा बर्गर है।
मैं डालती हूँ।
आधा मैं खा गई, आधा मैं खा चुकी हूँ।
आधा मैं खा चुकी हूँ।
हाँ,
और अब मैं सॉस में लपेट के इसको ऐसे।
सॉस में लपेट के, सॉस में लपेट के। ਇਹ ਕਾ ਖੜਿਆ ਬਰਗਰ ਕਿੰਗ ਯਾਨੀ ਕੁਈਨ ਕੁਈਨ ਕੁਈਨ। ਪਹਿਲਾਂ ਤੁਸੀਂ ਆ ਬਰਗਰ ਖਾ ਕੇ ਬੂਟ ਪੁੱਤ ਬੂਟ ਪਾ ਕੇ ਆਉਣੇ ਆ ਰੂਮ 'ਚ ਜਾ ਕੇ, ਤੇ ਨਾਲ ਦੀ ਨਾਲ ਹੀ ਵਾਪਸ ਆਉਣਾ, ਰੂਮ 'ਚ ਨਹੀਂ ਰੁਕਣਾ। ਓਕੇ। ਓਏ ਆ ਕੀ ਲੈਤੇ ਹੋ ਸਿੰਘ ਜੇ?
ये इसके पापू हैं आए हैं।
ਅੱਛਾ ਓਏ ਸਹੀ ਹੈ,
आ देखो जी, ਅਸੀਂ ਜਾ ਰਹੇ ਨਹੀਂ ਇੱਕੋ ਵਿੱਚ। ਆ ਦੇਖੋ ਜੀ, ਵਧੀਆ ਨਾ ਜੀ?
ਇਹ ਸਹੀ ਹੈ। ਹਾਂ ਸੋਹਣੇ ਲੱਗੇ ਮੈਨੂੰ ਇਹ।
ਤੁਸੀਂ ਟਰਾਈ ਕਰਨੀ ਹੈ ਜੀ?
ਮੈਂ ਕਦੋਂ ਲਊਂਗਾ, ਇਹ ਕੁੜੀਆਂ ਵਾਸਤੇ ਆ, ਬੱਚਿਆਂ ਵਾਸਤੇ ਆ।
ਹੈਗੇ ਆ ਜੀ, ਦੂਸਰੇ ਆ ਜੀ।
ਇਹ ਉਹਦੇ ਵਾਸਤੇ ਕਰ ਸਕ ਨਦਰ ਨਦਰ ਲਈ ਲੈ ਲਾਂਗੇ ਆਪਾਂ, ਠੀਕ ਹੈ?
ਹਾਂਜੀ।
ਯਾਦ ਕਰਾਇਓ, ਕੱਲ੍ਹ ਕੱਲ੍ਹ ਨੂੰ ਲੈ ਕੇ ਜਾਵਾਂਗੇ।
ਹਾਂਜੀ।
ਹੂੰ ਇੱਕ ਕਮਲ ਸਰ ਦੇ ਬੇਟੇ ਵਾਸਤੇ, ਠੀਕ ਹੈ?
ਸਰ ਜੀ ਜੀ ਇੱਧਰ ਤਾਂ ਬਾਹਲੇ ਮਹਿੰਗੇ ਆ ਜੀ।
ਮਹਿੰਗਾ ਪੁੱਤ, ਇਹ ਲੱਕੜ ਬਾਜ਼ਾਰ ਮਹਿੰਗਾ ਹੀ ਹੈ ਤੇ ਹੁਣ ਹਰੇਕ ਹੀ।
ਉੱਧਰ ਸਸਤੇ ਆ ਜੀ ਆਂਟੀ ਕੋਲ।
ਹਾਂ ਉਹ ਹਾਂ ਉਧਰ ਸਸਤੇ ਆ। ਹਾਂ, ਕਿਵੇਂ ਹੋ ਬਾਬੇ ਹੋ?
ਠੀਕ ਹੈ।
ਕੀ ਕਰੀ ਜਾਂਦੇ ਹੋ?
ਜਨਾਬ ਬਾਈ
ਚੱਲ ਤੂੰ ਬਣਾ ਲਿਆ?
ਜੀ ਬਣਵਾਉਣਾ ਜੀ।
ਤੂੰ ਬਣਾ ਲਿਆ?
ਨਾ ਜੀ, ਉਹ ਤਾਂ ਹੋਗਾ ਜੀ।
ਅੱਛਾ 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 ਅੱਛਾ, ਬਣਾ ਲਓ ਬਣਾ ਲਓ।
ਬਣਵਾਉਣਾ ਜੀ।
ਹਾਂਜੀ, ਸਾਡੇ ਜਵਾਕ ਸ਼ਾਪਿੰਗ ਕਰ ਆਏ, ਸਾਰਿਆਂ ਦੇ ਹੱਥ ਭਰੇ ਹੋਏ ਨੇ। ਲੈ ਵੀ ਦੱਸ, ਤੇ ਤੋਂ ਸਟਾਰਟ ਕਰਦੇ ਆ।
ਮੈਂ ਆਪਣੇ ਨਾਮ ਦਾ ਛੱਲਾ ਬਣਵਾਇਆ
ਆਪਦੇ ਨਾਂ ਦੀ ਬਣਾ ਲਿਆ ਹੈ, ਠੀਕ ਹੈ।
ਜੀ। ਮੈਂ ਆਪਣੇ ਭਰਾ ਦਾ ਬਣਾਇਆ ਤੇ ਆਪਣੀ ਚਾਚੇ ਦੀ ਕੁੜੀ ਦਾ ਬਣਾਇਆ।
ਨਾਂ ਦੱਸ ਦਿਓ, ਨਾਂ ਦੱਸ ਦਿਓ ਬੇਟਾ, ਨਾਂ ਦੱਸ ਦਿਓ।
ਜੀ ਆਪਣੇ ਭਰਾ ਦਾ ਮਣੀ ਗਿੱਲ ਬਣਾ ਬਣਾਇਆ ਜੀ ਤੇ ਆਪਣੇ ਚਾਚੇ ਦੀ ਕੁੜੀ ਦਾ ਨਾਮ ਖੁਸ਼ਨੀਤ ਗਿੱਲ ਬਣਾਇਆ ਜੀ।
ਤੁਸੀਂ ਤੁਸੀਂ ਗਿੱਲ ਖੁਰਦ ਤੋਂ ਆਉਣੇ ਹੋ? ਓਕੇ।
ਤੇ ਜੀ ਆਪਣੀ ਭੈਣ ਦਾ ਕੁਲਵਿੰਦਰ ਗਿੱਲ ਬਣਾਇਆ ਸੀ ਜੀ ਤੇ ਆਪਣੀ ਚਾਚੇ ਦੀ ਕੁੜੀ ਦਾ ਸ਼ੁਭਨੀਤ ਬਣਾਇਆ ਤੇ ਜੀ ਆਪਣੀ ਮਾਸੀ ਦੀ ਕੁੜੀ ਲਈ ਕੈਪਟਨ।
ਹੂੰ ਕਿਆ ਬਾਤ ਆ, ਸਾਰੇ ਟੱਬਰ ਵਾਸਤੇ ਸਾਰਾ, ਨਹੀਂ ਟੱਬਰ ਨਹੀਂ, ਰਿਸ਼ਤੇਦਾਰ ਹੀ ਇਕੱਠੇ ਕਰ ਲਏ ਸਾਰੇ। ਵੈਰੀ ਗੁੱਡ, ਸ਼ਾਬਾਸ਼। ਤੁਸੀਂ ਵੀ ਬੋਲੋ।
ਜੀ ਅਸੀਂ ਜੀ ਆਪਦੇ ਨਾਮ ਦਾ ਬਣਵਾਇਆ ਜੀ।
ਆਪਦੇ ਨਾਮ ਦਾ ਬਣਾ।
ਅਸੀਂ ਵੀ ਬਣਾਇਆ ਜੀ ਆਪਦੇ ਨਾਮ ਦੇ।
ਹਾਂ ਦਿਖਾਓ।
ਜੀ ਇੱਕ ਤਾਂ ਜੀ ਆਪਦੇ ਜੀ ਗੋਤ ਜੀ, ਇੱਕ ਦਾ ਜੀ ਗਿੱਲ ਤੇ ਜੀ
ਜੀ ਮੇਰਾ ਨਾਮ ਖੁਸ਼ੀ ਜੀ।
ਹੂੰ
ਖੁਸ਼ੀ ਗਿੱਲ ਜੀ।
ਜੀ ਮੈਂ ਵੀ ਦੋ ਬਣਾਏ ਆ, ਇੱਕ ਆਪਦੇ ਨਾਮ ਦਾ ਅਮਾਨਤ ਗਿੱਲ ਤੇ ਇੱਕ ਮੇਰੀ ਮੰਮੀ ਦੇ ਨਾਮ ਦਾ ਕੁਲਦੀਪ।
ਅੱਛਾ, Very good.
ਅਸੀਂ ਵੀ ਜੀ ਦੋ- ਤਿੰਨ ਬਣਾਏ ਆ ਜੀ, ਇੱਕ ਜੀ ਆਪਦੇ ਨਾਮ ਦਾ, ਇੱਕ ਜੀ ਮੰਮਾ ਦੇ ਨਾਮ ਦਾ, ਇੱਕ ਜੀ ਭਰਾ ਦੇ ਨਾਮ ਦਾ।
ਹਾਂ ਅੱਛਾ, ਪਾਪਾ ਕਿੱਧਰ ਗਏ ਹੈਂ? ਪਾਪਾ ਦੇ ਨਾਂ ਤੇ ਕੱਲ੍ਹ ਨੂੰ ਬਣਾਵਾਂਗੇ ਆਪਾਂ, ਚੰਗਾ?
ਹਾਂਜੀ।
ਹਾਂ ਠੀਕ ਹੈ।
ਵਾਓ, ਕਿੰਨਾ
ਕਿਵੇਂ ਲੱਗ ਰਿਹਾ?
ਜੀ ਬਹੁਤ ਵਧੀਆ ਜੀ।
ਜੀ ਬਹੁਤ ਹੀ ਸੋਹਣਾ ਲੱਗ ਰਿਹਾ ਜੀ।
ਸੋਹਣਾ ਲੱਗ ਰਿਹਾ।
ਹਾਂਜੀ।
ਠੰਡ ਹੈਗੀ ਆ ਨਾ? ਠੰਡ ਕਾਫੀ ਹੈ ਕਿਉਂਕਿ ਅੱਠ ਡਿਗਰੀ ਤਾਪਮਾਨ ਹੋਇਆ ਪਿਆ ਨਾ।
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਠੰਡ ਪੈ ਰਹੀ ਹੈ।
ਰੂਮ 'ਚ ਜਦੋਂ ਤੁਹਾਡਾ ਮਨ ਕਰਦਾ ਉਦੋਂ ਜਾ ਸਕਦੇ ਬੇਟਾ ਤੁਸੀਂ। ਬਸ ਆਪਾਂ ਸਾਢੇ ਸੱਤ ਰੋਟੀ ਖਾਣੀ ਆ, ਉਸ ਤੋਂ ਬਾਅਦ ਜਦੋਂ ਤੁਹਾਡਾ ਮਨ ਕਰਦਾ ਤੁਸੀਂ ਜਾ ਸਕਦੇ ਹੋ, ਉਦੋਂ ਪਹਿਲਾਂ ਵੀ ਜਾ ਸਕਦੇ ਹੋ, ਤੁਹਾਡਾ ਦਿਲ ਕਰਦਾ।
ਜੀ ਘੁੰਮ ਲਈਏ ਜੀ ਹੋਰ।
ਹੂੰ ਹਾਂ, ਤੁਸੀਂ ਘੁੰਮ ਲਓ, ਪਰ
ਸਮਾਨ ਰੱਖਿਆ ਜੀ ਅਸੀਂ ਕਮਰਿਆਂ 'ਚ।
ਨਹੀਂ ਸਮਾਨ ਰੱਖਣ ਵਾਸਤੇ ਕਦੋਂ ਪਕਾਈ ਕਰਨੀ ਹੈ ਤੁਸੀਂ? ਬਸ ਸਾਢੇ ਸੱਤ ਵਜੇ ਇੱਥੇ ਹੀ ਆ ਜਾਓ ਜਿੱਥੇ ਆਪਾਂ ਬੈਠੇ ਆ।
ਜੀ। ਠੀਕ ਹੈ ਜੀ।
ਹਾਂ, ਤੁਸੀਂ ਐਂ ਕਰੋ, ਇੱਕ ਰੂਮ 'ਚ ਰੱਖੋ, ਇੱਕ ਨੂੰ ਫੜਾ ਦਿਓ ਸਾਰਾ ਕੁਛ। ਇਹ ਆ ਇਹ ਇੱਕ ਬੱਚਾ ਜਾਵੜੂ ਰੂਮ 'ਚ ਫੜਾਊਗਾ।
प्याज व्याज है इनमें।
ਇਹ ਬਰਗਰ ਦੀ ਕੀ ਖਾਸੀਅਤ ਹੈ ਬਈ ਯਾਰ? ਹੈ ਹੈਲੋ, क्या खासियत है इस बर्गर के?
हाँ जी, खासियत और भी बस यही है जो आप बना रहे हो, जो आप खाओ उसी में खासियत है, जो अच्छा लग रहा है इसमें इसलिए।
हम्म, अच्छा, खाने वाले में खासियत है।
अब खाओगे तभी बोलोगे खासियत क्या है इसमें।
<laughs>
कर दियो भाई। कितना करना भाई? भेज दिए मेरे को।